ਕੁਝ ਕਰ ਦਿੰਦੇ, ਕਦੀ ਉਹ ਕਰ ਦਿੰਦੇ, ਸਾਨੂੰ ਤੇ ਸਮਝ ਹੀ ਨਹੀਂ ਆਉਂਦੀ।
ਆ ਸਿੱਧੇ ਕਰਿਓ ਹੱਥ ਨਾਲ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਵੋਟਾਂ ਵੀ ਕੁਝ ਬਾਹਰ ਦੇ ਵਿਅਕਤੀ ਨੇ ਜਿਨ੍ਹਾਂ ਦੀਆਂ ਬਣਾਈਆਂ ਗਈਆਂ।
ਇੱਥੋਂ ਬੰਦੇ ਮੀਰਾਕੋਟ ਰਹਿੰਦੇ ਆ, ਜਿਹੜੇ ਮੀਰਾਕੋਟ ਦੇ ਵੋਟਾਂ ਆਣ ਕੇ ਕਮੀਰਪੁਰੇ ਚ ਬਣਾਉਂਦੇ, ਇਹਨਾਂ ਦੇ ਭੈਣ ਭਣਵਈਏ ਆ। ਇਹ ਆ ਕੇ ਇੱਥੇ ਵੋਟਾਂ ਸਿਰਫ ਇੱਕ ਸਰਪੰਚੀ ਵਾਸਤੇ ਬਹੁਤ ਵੋਟਾਂ ਦਾ ਘੱਟ।
ਲਾਡੀ ਬਾਈ, ਦੱਸੀ ਜਾਓ ਮਾੜੀ ਮੋਟੀ ਗੱਲਬਾਤ।
ਕੱਲ ਕੀ ਕਿਰਪਾਲ ਸਿੰਘ ਦਾ ਘਰ ਜਿਹੜਾ ਗੁਰਚਰਨ ਸਿੰਘ ਦੇ ਘਰ ਤੋਂ ਲੈ ਕੇ ਤੇ ਕਿਰਪਾਲ ਸਿੰਘ ਦੇ ਘਰ ਤੱਕ ਜਿਹੜਾ ਘਰ ਆ, ਉਹਦੇ ਵਿੱਚ ਲਿਖਿਆ ਜਿੰਨਾ ਵੋਟਾਂ ਕੀਤੀਆਂ, ਤੇ ਜਦ ਕਿ ਉਹਦੀਆਂ ਵੋਟਾਂ ਇੱਕ ਨੰਬਰ ਵਾਰਡ 'ਚ ਆ।
ਬਾਅਦ ਵਿੱਚ ਮਾੜਾ ਪਿੱਛੇ ਆਇਓ।
ਨੋਟਿਸ।
ਵੀਰ ਜੀ, ਮੇਰਾ ਨਾਮ ਮਹਿਲ ਸਿੰਘ ਆ, ਪਿੰਡ ਮੇਰਾ ਕਮੀਰਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਕੀ ਮਾਮਲਾ ਸਰ?
ਮੇਰੇ ਪਿੰਡ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀ ਗੜਬੜੀ ਮਚਾਈ ਜਾ ਰਹੀ ਆ, ਰਿਸ਼ਪਾਲ ਸਿੰਘ, ਕੁਲਵਿੰਦਰ ਕੌਰ, ਗੁਰਨਾਮ ਸਿੰਘ- ਅਹ ਕੁਲਵੰਤ ਕੌਰ ਦਾ ਨਨਾਣਵਈਆ ਹੈ ਇਹਦੀ ਸਰਪੰਚ ਦਾ। ਇਹਦੀ ਜਿਹੜੀ ਰਿਹਾਇਸ਼ ਆ ਮੀਰਾਂਕੋਟ ਆ। ਇਹਦੀਆਂ ਗਲਤ ਤਰੀਕੇ ਨਾਲ ਵੋਟਾਂ ਮੇਰੇ ਪਿੰਡ ਦੇ ਵਿੱਚ ਬਣਾਈਆਂ ਜਾ ਰਹੀਆਂ, ਜੋ ਇਸ ਬੰਦੇ ਦੇ ਉੱਤੇ ਪਹਿਲਾਂ ਵੀ ਐਫ ਆਈ ਆਰ ਵੀ ਦਰਜ ਹੋਈ ਆ, ਕੋਈ ਗਲਤ ਕੇਸ ਪਏ ਨੇ। ਇਹ ਗਲਤ ਐਡਰੈਸ ਲਾ ਕੇ ਤੇ ਮੇਰੇ ਪਿੰਡ ਦੇ ਵਿੱਚ ਵੋਟਾਂ ਬਣਾਈ ਜਾ ਰਿਹਾ, ਤੇ ਮੈਂ ਇਹਦੀ ਜਾਂਚ ਚਾਹੁੰਦਾ ਵੀ ਚੰਗੀ ਤਰ੍ਹਾਂ ਹੋਣੀ ਚਾਹੀਦੀ।
ਹੂੰ ਬਾਈਟਰ ਹੀ ਕਰ ਲੈਂਦੇ ਆ।
ਅਸੀਂ ਤਾਂ ਚਾਹੁੰਦੇ ਆ ਵੀ ਪਿੰਡ ਵਾਲੇ ਜਿਹੜੇ ਨਾਲ ਆ ਉਹ ਨਾਲ ਰਹਿਣ, ਵੋਟਾਂ ਦੇ ਵਿੱਚ ਵੀ ਨਾਲ ਰਹਿਣ।
ਐਮਪੀ ਦੀ ਇਲੈਕਸ਼ਨ 'ਚ ਵੋਟਾਂ ਹੈਗੀਆਂ ਸੀ ਤੁਹਾਡੀਆਂ?
ਐਮਪੀ ਦੇ ਵਿੱਚ ਸਾਡੀਆਂ ਵੋਟਾਂ ਬਿਲਕੁਲ ਦਰਜ ਆ, ਅਸੀਂ ਖੁਦ ਪਾ ਕੇ ਆਏ ਆ। ਆਮ ਆਦਮੀ ਪਾਰਟੀ ਨੂੰ ਪਾਈਆਂ ਵੋਟਾਂ ਅਸੀਂ, ਪਰ ਹੁਣ ਸਾਡੀ ਸੁਣਵਾਈ ਬਹੁਤ ਘੱਟ ਹੁੰਦੀ ਹੈ।
ਹੂੰ
ਵੀਰ ਜੀ, ਮੇਰਾ ਨਾਮ ਮਹਿਲ ਸਿੰਘ ਆ, ਪਿੰਡ ਮੇਰਾ ਕਮੀਰਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਕੀ ਮਾਮਲਾ ਸਰ?
ਮੇਰੇ ਪਿੰਡ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀ ਗੜਬੜੀ ਮਚਾਈ ਜਾ ਰਹੀ ਆ, ਰਿਸ਼ਪਾਲ ਸਿੰਘ, ਕੁਲਵਿੰਦਰ ਕੌਰ, ਗੁਰਨਾਮ ਸਿੰਘ- ਅਹ ਕੁਲਵੰਤ ਕੌਰ ਦਾ ਨਨਾਣਵਈਆ ਹੈ ਇਹਦੀ ਸਰਪੰਚ ਦਾ। ਇਹਦੀ ਜਿਹੜੀ ਰਿਹਾਇਸ਼ ਆ ਮੀਰਾਂਕੋਟ ਆ। ਇਹਦੀਆਂ ਗਲਤ ਤਰੀਕੇ ਨਾਲ ਵੋਟਾਂ ਮੇਰੇ ਪਿੰਡ ਦੇ ਵਿੱਚ ਬਣਾਈਆਂ ਜਾ ਰਹੀਆਂ, ਜੋ ਇਸ ਬੰਦੇ ਦੇ ਉੱਤੇ ਪਹਿਲਾਂ ਵੀ ਐਫ ਆਈ ਆਰ ਵੀ ਦਰਜ ਹੋਈ ਆ, ਕੋਈ ਗਲਤ ਕੇਸ ਪਏ ਨੇ। ਇਹ ਗਲਤ ਐਡਰੈਸ ਲਾ ਕੇ ਤੇ ਮੇਰੇ ਪਿੰਡ ਦੇ ਵਿੱਚ ਵੋਟਾਂ ਬਣਾਈ ਜਾ ਰਿਹਾ, ਤੇ ਮੈਂ ਇਹਦੀ ਜਾਂਚ ਚਾਹੁੰਦਾ ਵੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਸ ਤੋਂ ਇਲਾਵਾ ਕੀ ਹੈ? ਇਹਦੇ ਬਾਰੇ ਤੁਸੀਂ ਇਹਨੂੰ ਲਿਖਤੀ ਦਿੱਤੀ ਆ?
ਹਾਂਜੀ।
ਮਾਮਲਾ ਵੇਖੋ ਜੀ, ਸਾਡੇ ਪੰਚਾਇਤੀ ਇਲੈਕਸ਼ਨਾਂ ਚੱਲਣ ਦੀਆਂ, ਸਾਡਾ ਪਿੰਡ ਕਮੀਰਪੁਰਾ ਵਾ। ਮੈਂ ਅਸੀਂ ਵੀ ਉੱਥੇ ਸਰਪੰਚੀ ਕੀਤੀ ਹੈ, ਦਸ ਸਾਲ ਕੀਤੀ ਆ, ਪਰ ਅਸੀਂ ਕਦੀ ਨਾ ਕਿਸੇ ਦੀਆਂ ਗਲਤ ਵੋਟਾਂ ਬਣਾਈਆਂ, ਨਾ ਕਟਾਈਆਂ ਅੱਜ ਤੱਕ, ਨਾ ਕੋਈ ਇਹੋ ਜਿਹਾ ਗਲਤ ਕੰਮ ਕੀਤਾ। ਜਦ ਕਿ ਹੁਣ ਸਾਡੇ ਪਿੰਡ ਦੋ ਬੰਦੇ ਆ, ਇੱਕ ਤੇ ਰਿਸ਼ਪਾਲ ਸਿੰਘ ਆ, ਹੈਗਾ ਵਾ ਪ- ਪੁੱਤਰ ਹਰੀ ਸਿੰਘ, ਕੁਲਵਿੰਦਰ ਕੌਰ ਹੈ ਪਤਨੀ ਰਿਸ਼ਪਾਲ ਸਿੰਘ। ਇਹ ਜਦ ਕਿ ਮੀਰਾਕੋਟ ਰਹਿੰਦੇ ਆ ਤੇ ਵੋਟਾਂ ਉਹਨਾਂ ਦੀਆਂ ਲਿਆ ਕੇ ਪਿੰਡ ਕਮੀਰਪੁਰੇ ਪਾਈਆਂ ਜਾਂਦੀਆਂ। ਫਿਰ ਇੱਕ ਇਹਨਾਂ ਨੇ ਅੱਠ ਨੌਂ ਵੋਟਾਂ ਸਰਪੰਚ ਨੇ ਰਲ ਕੇ, ਸੈਕਟਰੀ ਦੇ ਨਾਲ ਰਲ ਕੇ, ਪਤਾ ਨਹੀਂ ਕਿ ਬੀਐਲਓ ਨਾਲ ਰਲ ਕੇ ਇਹਨਾਂ ਨੇ ਵੋਟਾਂ ਬਣਾਈਆਂ, ਅੱਠ ਨੌਂ ਵੋਟਾਂ ਬਣੀਆਂ। ਜਿਨ੍ਹਾਂ ਬੱਚਿਆਂ ਦੀਆਂ ਲੋਕ ਕਨਵੈਂਟ ਸਕੂਲਾਂ 'ਚ ਪੜ੍ਹਨ ਦੇ ਆ, ਉਮਰ ਸਾਰਿਆਂ ਦੀ ਕਿਸੇ ਬੱਚੇ ਦੀ ਵੀ ਅਠਾਰਾਂ ਸਾਲ ਨਹੀਂ ਹੈਗੀ। ਕਿਸੇ ਦੀ ਸਤਾਰਾਂ ਸਾਲ ਆ, ਕਿਸੇ ਦੀ ਪੰਦਰਾਂ ਸਾਲ ਆ, ਕਿਸੇ ਦੀ ਸੋਲਾਂ ਸਾਲ ਆ, ਕਿਸੇ ਦੀ ਕਿੰਨੀ ਉਮਰ ਆ। ਅੱਠ ਨੌਂ ਬੱਚੇ ਨਿੱਕੇ ਨਿੱਕੇ ਨਿਆਣਿਆਂ ਦੀਆਂ ਵੋਟਾਂ ਬਣਾ ਕੇ ਤੇ ਉਹਨਾਂ ਵੋਟਾਂ ਦੇ ਸਿਰ ਤੇ ਜਿੱਤਣਾ ਚਾਹੁੰਦੇ ਆ।
ਜਦ ਕਿ ਅਸੀਂ ਚਾਹੁੰਦੇ ਆ ਵੀ ਨਰੋਲ ਇਲੈਕਸ਼ਨ ਹੋਵੇ, ਜਿਹੜਾ ਮਰਜ਼ੀ ਜਿੱਤ ਜੇ, ਪਰ ਨਰੋਲ ਇਲੈਕਸ਼ਨ ਹੋਣੀ ਚਾਹੀਦੀ ਹੈ। ਫਿਰ ਸਾਡੀਆਂ ਵੇਖੋ ਜੀ, ਕਈ ਵੋਟਾਂ ਸਾਡੀਆਂ ਪਿੰਡ 'ਚ, ਅਸੀਂ ਅੱਜ ਤੋਂ ਦਸ ਸਾਲ ਅਸੀਂ ਸਰਪੰਚੀ ਕੀਤੀ ਆ, ਪਰ ਅਸੀਂ ਕਦੀ ਕਿਸੇ ਦੀ ਨਜਾਇਜ਼ ਵੋਟ ਨਹੀਂ ਕੱਟੀ, ਜਾਇਜ਼ ਵੀ ਨਹੀਂ ਕੱਟੀ ਤੇ ਨਜਾਇਜ਼ ਵੀ ਨਹੀਂ ਕੱਟੀ, ਜਦ ਕਿ ਸਰਕਾਰਾਂ ਵਿੱਚ ਤੁਹਾਨੂੰ ਪਤਾ ਸਭ ਕੁਝ ਕਰ ਸਕਦੇ ਆ। ਪਰ ਹੁਣ ਵੇਖੋ, ਮੌਜੂਦਾ ਸਰਪੰਚ ਦੀ ਵੋਟ ਹੀ ਕੱਟਤੀ ਹੈ। ਅਮਨਦੀਪ ਕੌਰ ਸਾਬਕਾ ਸਰਪੰਚ ਆ, ਉਹਦੀ ਵੋਟ ਕੱਟੀ ਆ। ਫਿਰ ਸਾਡੇ ਬ੍ਰਦਰ ਆ, ਉਹਨਾਂ ਦੀਆਂ ਵੋਟਾਂ ਕੱਟਤੀਆਂ। ਅੱਠ ਨੌਂ ਦਸ ਵੋਟਾਂ ਨੇ ਜਿਹੜੀਆਂ ਮਤਲਬ ਨਜਾਇਜ਼ ਕਰਤੇ, ਜਦ ਕਿ ਅਸੀਂ ਉਹ ਵੋਟਾਂ ਐਮਪੀ 'ਚ ਪਾ ਕੇ ਤੁਰੇ ਆਉਂਦੇ ਆ, ਐਮਪੀ ਦੀ ਸੂਚੀ 'ਚ ਦਰਜ ਨੇ, ਤੇ ਜਦੋਂ ਪੰਚਾਇਤ ਦੀ ਅਸੀਂ ਵੋਟ ਸੂਚੀ ਵੇਖੀ ਆ ਤੇ ਉਹ 'ਚ ਸਾਡੀਆਂ ਵੋਟਾਂ ਹੀ ਹੈ ਨਹੀਂ। ਅਸੀਂ ਤੇ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੀਆਂ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਉਹ ਬਣਾਈਆਂ ਜਾਣ, ਜਿਹੜੀਆਂ ਨਾ ਗਲਤ ਤਰੀਕੇ ਨਾਲ ਨਜਾਇਜ਼ ਪ੍ਰੂਫ ਲਾ ਕੇ ਜਾਂ ਜੋ ਵੀ ਚਾਰ ਸੌ ਵੀਹ ਕੀਤੀ ਆ, ਉਹ ਜਾਂਚ ਕਰਕੇ ਵੋਟਾਂ ਕੱਟੀ- ਕੱਟੀਆਂ ਜਾਣ। ਛੋਟੇ ਛੋਟੇ ਬੱਚਿਆਂ ਦੀਆਂ ਵੋਟਾਂ ਉਹ ਕੱਟੀਆਂ ਜਾਣੀਆਂ ਚਾਹੀਦੀਆਂ।
ਬਾਕੀ ਸਾਰੀ ਦਰੁਸਤ ਆ ਜਿੰਨੀ ਵੀ ਤੁਹਾਡੇ ਕੋਲ ਰਿਕਾਰਡ ਆ?
ਬਾਕੀ ਵੇਖੋ ਜੀ, ਬਹੁਤ ਜ਼ਿਆਦਾ ਧਾਂਦਲੀ ਆ ਸਾਡੀ ਵਾਰਡ ਦੇ ਵਿੱਚ, ਜਿੰਨੀ ਪੰਚਾਇਤ ਦੇ ਵਿੱਚ ਆ। ਕਈ ਵੋਟਾਂ ਤੁਸੀਂ ਹਿਸਾਬ ਲਾਓ, ਉਮਰ ਉਹਨਾਂ ਦੀ ਚਾਲੀ ਪੰਜਾਹ ਸਾਲ ਹੈ ਰਣਜੀਤ ਸਿੰਘ ਦੀ, ਇਹ ਚ ਛਿਆਹਠ ਸਾਲ ਵਿਖਾਈ।
ਅਹ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਜੀ, ਜਿਹੜੀ ਕਮੀਰਪੁਰ ਦੀ ਇੱਕ ਕੰਪਲੇਂਟ ਸਾਨੂੰ ਐਸਡੀਐਮ ਸਾਹਿਬ ਵੱਲੋਂ ਆਈ ਆ, ਜਿਹਦੇ ਵਿੱਚ ਆਪਣਾ ਕੰਪਲੇਂਟ 'ਚ ਦੱਸਿਆ ਗਿਆ ਆ ਕਿ ਆਪਣਾ ਕਮੀਰਪੁਰ ਦੇ ਵਿੱਚ ਗੁਰਵਿੰਦਰ ਸਿੰਘ ਪੁੱਤਰ ਸੂਬਾ ਸਿੰਘ ਹੋਣਾ ਨੇ ਇੱਕ ਕੰਪਲੇਂਟ ਦਿੱਤੀ ਆ ਵੀ ਇੱਕ ਤੇ ਅਠਾਰਾਂ ਸਾਲ ਤੋਂ ਘੱਟ ਉਮਰ ਦੀਆਂ ਵੋਟਾਂ ਬਣੀਆਂ ਨੇ ਤੇ ਦੂਸਰੀਆਂ ਕੁਝ ਵਾਰਡਾਂ ਨੂੰ ਛੇੜਛਾੜੀ ਕਰਕੇ ਤੇ ਵੋਟਾਂ ਜਿਹੜੀਆਂ ਨੇ ਅਹ, ਸੱਜੇ ਖੱਬੇ ਕੀਤੀਆਂ ਗਈਆਂ ਨੇ। ਇਸ ਰਿਗਾਰਡਿੰਗ ਜਿਹੜੀ ਵੈਰੀਫਿਕੇਸ਼ਨ ਪੰਚਾਇਤ ਸੈਕਟਰੀ ਕੋਲ ਕਰਵਾਈ ਗਈ ਹੈ ਜੀ, ਪੰਚਾਇਤ ਸੈਕਟਰੀ ਨੇ ਇਹਦੇ ਵਿੱਚ ਸਾਨੂੰ ਜਿਹੜੀ ਲਿਖਤੀ ਰਿਪੋਰਟ ਦਿੱਤੀ ਆ, ਉਹਦੇ ਵਿੱਚ ਇਹ ਦੱਸਿਆ ਗਿਆ ਵੀ ਜਿਹੜਾ ਇੱਕ ਤੇ ਅਹ, ਅਹ, ਲੜੀ ਨੰਬਰ ਫਸਟ ਦਾ ਜਿਹੜਾ ਹੈਗਾ ਵੋਟ ਨੰਬਰ ਤੀਹ ਆ, ਵਾਰਡ ਨੰਬਰ ਪੰਜ ਦੇ ਵਿੱਚ ਆ, ਰਿਸ਼ਪਾਲ ਸਿੰਘ ਹਰੀ ਸਿੰਘ ਵਾਲੀ ਆ, ਜਿਸ 'ਚ ਉਹਨਾਂ ਨੇ ਕਿਹਾ ਗਿਆ ਜੀ ਇਹ ਕਮੀਰਪੁਰੇ ਦੇ ਵਿੱਚ ਅ, ਮੌਜੂਦ ਨਹੀਂ ਹੈ। ਜੋ ਜੋ ਫੈਕਟ ਸਾਨੂੰ ਪੰਚਾਇਤ ਸਕੱਤਰ ਵੱਲੋਂ ਦੱਸਿਆ ਗਿਆ ਆ, ਜਿਸ ਅ, ਜਿਸ ਵਿੱਚ ਉਹਨੇ ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਇੱਕ ਕਾਰਡ ਲਾਇਆ ਹੋਇਆ, ਜਿਹਦੇ ਵਿੱਚ ਉਹ ਬੰਦੇ ਦੀ ਵੋਟ ਐਗਜ਼ਿਸਟ ਕਰ ਰਹੀ ਹੈ ਕਮੀਰਪੁਰ ਦੇ ਵਿੱਚ। ਪੰਚਾਇਤਾਂ ਦੀ ਜਿਹੜੀ ਵੋਟਰ ਸੂਚੀ ਤਿਆਰ ਕੀਤੀ ਜਾਂਦੀ ਆ, ਉਹ ਵਿਧਾਨ ਸਭਾ ਦੀ ਵੋਟਰ ਸੂਚੀ ਨੂੰ ਬੇਸ ਲੈ ਕੇ ਕੀਤੀ ਜਾਂਦੀ ਆ। ਜੋ ਵਿਧਾਨ ਸਭਾ ਦੀ ਵੋਟਰ ਸੂਚੀ ਦੇ ਵਿੱਚ ਵੋਟਾਂ ਹੁੰਦੀਆਂ ਨੇ, ਉਹੀ ਪੰਚਾਇਤ ਦੇ ਵਿੱਚ ਬੂਥ ਵਾਈਜ਼ ਕਰਕੇ ਜਿਹੜੀਆਂ ਉਹ ਐਡ ਕੀਤੀਆਂ ਜਾਂਦੀਆਂ ਨੇ। ਫਸਟ ਨੰਬਰ। ਸੈਕਿੰਡ ਨੰਬਰ ਤੇ ਆ ਜਿਹੜਾ ਇੱਕ ਅਠਾਰਾਂ ਸਾਲ ਦੀਆਂ ਅ, ਆਈ ਸੀ ਜੀ, ਇੱਕ ਦੋ ਡਾਕੂਮੈਂਟ ਆਏ ਸੀਗੀ ਅਠਾਰਾਂ ਸਾਲ ਤੋਂ ਘੱਟ ਨੇ, ਉਹਨਾਂ ਦੀ ਇੱਕ ਰਿਪੋਰਟ ਕੀਤੀ ਗਈ ਹੈ ਵੀ ਦੋ ਵੋਟਾਂ ਦੇ ਜਿਹੜੇ ਅ, ਪੜਤਾਲ ਦੇ ਦੌਰਾਨ ਇੱਕ ਜਨਮ ਸਰਟੀਫਿਕੇਟ ਦਾ ਅ, ਆਇਆ ਸੀ, ਇੱਕ ਆਧਾਰ ਕਾਰਡ ਆਇਆ। ਇਹਦੇ ਵਿੱਚ ਸਾਨੂੰ ਇਹ ਇੱਕ ਉਹਦਾ ਹੋਲੋਗ੍ਰਾਮ ਨਹੀਂ ਮਿਲਿਆ, ਜਿਸ ਕਾਰਨ ਜਿਸ ਤੋਂ ਸਾਨੂੰ ਜਾਪਦਾ ਆ ਵੀ ਇਹ ਜਿਹੜਾ ਸਰਟੀਫਿਕੇਟ ਓਰੀਜਨਲ ਨਹੀਂ ਸਾਡੇ ਕੋਲ ਹੈਗਾ, ਤੇ ਇਸ ਕਰਕੇ ਅਸੀਂ ਇਸ ਤੇ ਕੋਈ ਵੀ ਕਾਰਵਾਈ ਨਹੀਂ ਕਰਨੀ ਹੈ। ਦੋ ਵੋਟਾਂ ਅਸੀਂ ਸ਼ੱਕੀ ਤੌਰ ਤੇ ਪਾਈਆਂ ਤੇ ਅਸੀਂ ਐਸਡੀਐਮ ਸਾਹਿਬ ਨੂੰ ਵੀ ਅਹ, ਇਹ ਆਪਣੀ ਰਿਪੋਰਟ ਵਿੱਚ ਦੱਸਿਆ ਹੋਇਆ ਹੈ ਵੀ ਇਹ ਜਿਹੜੀਆਂ ਦੋ ਵੋਟਾਂ ਨੇ ਤੇ।
ਜਿਹੜੇ ਮੇਰੇ ਤੋਂ ਪਹਿਲੇ ਸੀਗੇ ਈ ਆਰ ਓ ਸਾਹਿਬਾਨ, ਇਹ ਉਹਨਾਂ ਵੱਲੋਂ ਫਾਈਨਲ ਕੀਤੀ ਗਈ, ਕਿਉਂਕਿ ਜਦੋਂ ਅਸੀਂ ਚਾਰ ਨੌ ਨੂੰ ਪ੍ਰਕਾਸ਼ਨਾ ਕਰ ਦਿੱਤੀ, ਉਹਦੇ 'ਚ ਰਿਪੋਰਟ ਲੈ ਕੇ ਪ੍ਰਕਾਸ਼ਨਾ ਹੁੰਦੀ ਹੈ। ਫਾਰਮ ਇੱਕ ਦੋ ਤਿੰਨ ਤੇ ਆਬਜੈਕਸ਼ਨ ਲਏ ਗਏ ਸੀ। ਉਹਦੇ ਅਕੋਰਡਿੰਗਲੀ ਅਗਰ ਕੋਈ ਗਲਤ ਵੋਟ ਹੈ, ਜੇ ਤੁਸੀਂ ਕਹਿ ਰਹੇ ਹੋ, ਤਾਂ ਉਹਦੇ ਤੇ ਪ੍ਰੋਪਰ ਇਨਕੁਆਇਰੀ ਕਰਕੇ ਉਹਨੂੰ ਡਿਲੀਟ ਕਰਤਾ ਜਾਏਗਾ ਉਸ ਤੋਂ ਪਹਿਲਾਂ ਪਹਿਲਾਂ।
ਸਰ, ਉਹਨਾਂ ਕਿਹਾ ਕਿ ਸਾਡੇ ਕੋਲ ਐਵੀਡੈਂਸ ਹੈਗੇ ਆ ਕਿ ਉਹ ਅਡਲਟ ਨਹੀਂ ਹੈਗੇ, ਤਾਂ ਉਹਨਾਂ ਦੀਆਂ ਜਿਹੜੀਆਂ ਵੋਟਸ ਬਣਾਈਆਂ ਗਈਆਂ ਨੇ, ਔਰ ਉਹਨਾਂ ਇਹ ਵੀ ਕਿਹਾ ਕਿ ਜਿਹੜੇ ਸੈਕਟਰੀ ਨੇ ਉਹਨਾਂ ਦੀ ਮਿਲੀ ਭੁਗਤ ਨਾਲ ਬਣਾਈਆਂ ਗਈਆਂ।
ਮੈਂ ਉਹੀ ਕਹਿ ਰਿਹਾ ਜੀ, that's a part of inquiry. ਉਹ ਇਨਕੁਆਇਰੀ ਕਰਕੇ ਜੇ ਹੈਗਾ ਸਾਡੇ ਨੋਟਿਸ 'ਚ ਲਿਆਓ, ਤਾਂ ਜੋ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਸਕੀਏ।
ਵਾਰਡ ਜੋ ਕੋਈ ਦੋਸ਼ੀ ਪਾਇਆ ਜਾਊਗਾ ਤਾਂ ਕਾਰਵਾਈ ਹੋਏਗੀ?
ਇਸ ਤੋਂ ਇਲਾਵਾ ਬਿਲਕੁਲ ਹੋਏਗੀ ਜੀ, ਐਸ ਕਾਨੂੰਨ ਅਨੁਸਾਰ।
ਸਰ, ਉਹਨਾਂ ਨੇ ਇੱਕ ਹੋਰ ਇਲਜ਼ਾਮ ਲਗਾਇਆ ਕਿ ਜਿਹੜਾ ਇੱਕ ਵਿਅਕਤੀ ਦੀਆਂ ਦੋ ਦੋ ਵਾਰਡਾਂ ਦੇ ਵਿੱਚ ਵੋਟਾਂ ਬਣਾਈਆਂ ਗਈਆਂ ਨੇ।
ਨਹੀਂ, ਦੇਖੋ, ਇਹ ਤਾਂ ਜਿਹੜੀ ਡੁਪਲੀਕੇਟ ਵੋਟਸ ਬਣਦੀ ਹੈ ਨਾ, ਇਹ ਤਾਂ ਪਹਿਲੀ ਗੱਲ ਤਾਂ ਗਲਤ ਹੈ, ਪਰ ਉਹਦੇ 'ਚ ਜਿਹੜਾ ਆਪਣੇ ਸਰਕਾਰ ਦਾ ਇੱਕ ਇਲੈਕਸ਼ਨ ਕਮਿਸ਼ਨ ਦਾ ਡੀਐਸਸੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਡੁਪਲੀਕੇਟ ਜਿਹੜਾ ਹੁੰਦਾ, ਉਹ ਆਇਡੈਂਟੀਫਾਈ ਵੈਸੇ ਹੀ ਹੋ ਜਾਂਦਾ। ਜਿਸ ਤਰ੍ਹਾਂ ਦੋ ਵੋਟਾਂ ਬਣ ਨਹੀਂ ਸਕਦੀਆਂ।
ਸਰ
ਜੇ ਆਇਡੈਂਟੀਫਾਈ ਹੁੰਦਾ, ਫੋਟੋ ਵੀ ਅਗਰ ਸਿਮਿਲਰ ਹੈ ਤਾਂ ਵੀ ਉਹ ਡੀਐਸਸੀ ਪੀਐਸਸੀ ਚ ਆ ਜਾਂਦਾ।
ਸਰ, ਵੋਟਰ ਲਿਸਟ ਦੇ ਵਿੱਚ ਜਿਹੜਾ ਬਿਲਕੁਲ ਬਕਾਇਦਾ ਦੋ ਵਾਰਡਾਂ ਦੇ
ਨਹੀਂ, ਉਹ ਡਿਲੀਟ ਹੋ ਜਾਏਗੀ ਜੀ। ਅਗਰ ਕੋਈ ਹੈਗਾ ਤਾਂ ਉਹ ਵੀ ਸਾਡੇ ਧਿਆਨ 'ਚ ਲਿਆਓ।
ਸਰ, ਜੇਕਰ ਜਾਣਬੁੱਝ ਕੇ ਬਣਾਈ ਗਈ ਹੋਏਗੀ, ਇਸ ਖਿਲਾਫ ਅਕੋਰਡਿੰਗ ਟੂ ਲਾਅ ਕਾਰਵਾਈ?
ਮੈਂ ਉਹੀ ਕਹਿ ਰਿਹਾ, ਜੇ ਮੰਨ ਲਓ ਅਗਰ ਗਲਤ ਬਣਾ ਦਿੱਤੀ ਕਿਸੇ ਨੇ ਸਪੋਜ਼, ਪਹਿਲੀ ਗੱਲ ਤਾਂ ਬਣਨੀ ਨਹੀਂ ਚਾਹੀਦੀ। ਜੇ ਹੈਗੀ ਹੈ ਸਾਡੇ ਧਿਆਨ 'ਚ ਲਿਆਓ, ਸੋ that ਅਸੀਂ ਹੁਣ ਉਹਨੂੰ ਠੀਕ ਤਾਂ ਕਰੀਏ, ਫਿਰ ਉਸ 'ਤੇ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏ।